ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਇੱਕ ਮਿੰਟ, ਚੱਪਲ ਚੱਪਲ ਚੱਪਲ
ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਿਹਾ, ਫਾਰਮ 'ਚੋਂ ਵੀਡੀਓ ਬਣਾ ਰਿਹਾ। ਫਾਰਮ ਦੇ ਵਿੱਚ ਬਾਈ ਕੋਲੇ ਦੋ ਗਾਵਾਂ ਵਿਕਾਊ ਆ, ਇੱਕ ਤੋਕੜ ਆ ਬਾਈ, ਇੱਕ ਤਾਜੀ ਸੂਣ ਵਾਲੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ।
ਉਹ ਲਾ ਦੇ ਸੰਗਲ ਨਾ, ਸੰਗਲ ਲਾ ਦੇ।
ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਤੋਂ ਕੱਲੀ ਕੱਲੀ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ ਜੀ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਧੀਰਾ ਸਿੰਘ, ਪਿੰਡ ਭੈਰੂਪਾ,
ਠੀਕ ਹੈ ਜੀ। ਜ਼ਿਲ੍ਹਾ ਤਹਿਸੀਲ ਨੇੜੇ ਪਿੰਡ ਬਾਈ।
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਜੀ, ਨੇੜੇ ਸਲਾਦਪੁਰਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਤਰਵੰਜਾ ਅਠਵੰਜਾ ਪੰਜ ਅਠੱਤੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੜਦੇ ਨੇ, ਤੋਕੜ ਆ, ਤੋਕੜ ਆ ਬਾਈ, ਕਿਹੜਾ ਸੂਆ ਸੂਈ ਵੀ ਹੈ?
ਤੋਕੜਾ ਜੀ, ਤੋਕੜਾ। ਹਾਂਜੀ, ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੀ ਸੱਤ ਅੱਠ ਮਹੀਨੇ ਹੋ ਗਏ।
ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਬਾਈ ਗਿਆਰਾਂ ਬਾਰਾਂ ਲੀਟਰ ਆ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਠੰਡੀ ਸੀਲ ਫੁੱਲ ਆ ਜੀ ਬਾਈ।
ਠੀਕ ਆ ਬਾਈ। ਮਸ਼ੀਨ ਮਸ਼ੀਨਾਂ ਚੋਂ ਨੇ ਬਾਈ?
ਹਾਂਜੀ, ਮਸ਼ੀਨ ਨਾਲ ਚਲਾਉਣਾ ਨਾ, ਉਹ ਵੀ ਚਵਾਈ ਕਰ ਲੈਂਦੇ, ਕੋਈ ਚੱਕਰ ਨਹੀਂ।
ਠੀਕ ਆ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ।
ਹਾਂਜੀ ਹਾਂਜੀ ਹਾਂਜੀ, ਤੋਰਾਂ ਬਾਈ।
ਠੀਕ ਆ ਬਾਈ। ਹਾਂ ਤੋਰ ਦਿਓ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਚ ਵੀ ਚੰਗੀ ਆ ਹੈ, ਚਵਾਈ ਚ ਵੀ ਬਾਈ ਕਹਿੰਦਾ ਪੂਰੀ ਚੰਗੀ ਆ।
ਹਾਂਜੀ ਬਾਈ, ਪੂਰੀ ਵੀਰੇ।
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਬਹੁਤ ਚੰਗਾ ਬਾਈ, ਚਮਕ ਚਮਕ ਕਰਮ ਵਾਲੀ ਦੀ ਪੂਰੀ ਚੰਗੀ ਆ, ਤੋਰਾ ਤਾਰਾ ਵੀ ਚੰਗਾ ਹੈਗਾ ਬਾਈ। ਕੀ ਮੁੱਲ ਆ ਬਾਈ ਜਾਇਜ਼
ਇਹਦਾ ਚਾਲੀ ਹਜ਼ਾਰ ਰੁਪਏ ਜੀ, ਮਾਨ ਤਾਨ ਮੌਕੇ ਤੇ ਕਰ ਦਾਂਗੇ।
ਮਾਨਤਾਨ ਹੋ ਜੀ? ਚਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਬਾਈ ਦੇ ਫਾਰਮ ਦੀ ਵੜ ਰਾਜੀ ਫੁੱਲ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਮੁੱਲ ਵੀ ਜਾਇਜ਼ ਆ। ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਸੂੰਦੀ ਬਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਪੰਜ ਤਰੀਕ ਨੂੰ ਦਿਨ ਪੂਰੇ ਜੀ।
ਪੰਜ ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਹੋ ਗਈ ਵੀਹ ਜੀ, ਪੰਦਰਾਂ ਦਿਨ ਪਏ ਜੀ।
ਵੀਹ ਤਰੀਕ ਹੋ ਗਈ, ਪੰਦਰਾਂ ਦਿਨ ਪਏ ਆ।
ਹਾਂਜੀ, ਦੁੱਧ ਬਾਈ ਤੀਹ ਲੀਟਰ ਚੋਇਆ ਆਪਾਂ ਇਹਦਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਤੀਹ ਲੀਟਰ।
ਹਾਂਜੀ ਹਾਂਜੀ ਹਾਂਜੀ, ਪੂਰੀ ਠੰਡੀ ਸੀ ਲੱਗ।
ਠੀਕ ਹੈ ਬਾਈ। ਠੰਡੀ ਸੀ ਲਾਉ? ਠੀਕ ਹੈ। ਚਵਾਈ ਚੁਈ ਕਿਵੇਂ ਸੀ?
ਚਬਾਈ ਬਾਈ ਓਕੇ ਜੀ।
ਓਕੇ। ਥਣ ਬਹੁਤ ਚੰਗਾ ਹਨਾ, ਪਾਸ ਆ ਥਣਾਂ ਦੀ?
ਹਾਂ ਬਾਈ, ਹਾਂਜੀ ਹਾਂਜੀ ਬਾਈ, ਪਾਸ ਆ ਜਮਾ।
ਠੀਕ ਆ ਬਾਈ।
ਹਾਂਜੀ,
ਦੁੱਧ ਦਾ ਰਿਕਾਰਡ ਬਹੁਤ ਚੰਗਾ, ਥਣ ਬਹੁਤ ਚੰਗਾ, ਨਾੜਾ ਨੂੜਾ ਚੰਗੀਆਂ, ਕੱਚੀ ਕੱਚੀ ਆ ਬਾਈ। ਤੋਰੇ ਮਾੜੀ ਢਾਂਚਾ ਫੁੱਲ ਚੰਗਾ, ਰਾਜੀ ਫੁੱਲ ਆ, ਆਰਡਰ ਕਮਾਲ ਦਾ ਤਿਆਰ ਕਰੂ। ਹਜੇ ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਸਾ ਪੰਦਰਾਂ ਦਿਨਾਂ ਦੇ ਹਿਸਾਬ ਨਾਲ ਬਈ ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਹੈਗਾ ਤੇ ਪੰਦਰਾਂ ਦਿਨਾਂ ਨੂੰ ਜਾ ਕੇ ਇਹਨੇ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ ਹੈਗਾ। ਕਿਉਂ ਢਿੱਲਾਂ ਢੁੱਲਾਂ ਰੱਖਦੀਆਂ ਸਾਰੀਆਂ, ਬਲ ਢਿੱਲਾਂ ਕੱਢੋ, ਫੁੱਲ ਕਰਦਾ ਲੈ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ। ਔਰ ਰਾਜੀ ਰੂਜੀ ਵੀ ਫੁੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਮਾਨਤਾਨ ਹੋ ਜੂ?
ਮੁੱਲ ਬਾਈ ਲੱਖ ਰੁਪਏ ਦਾ। ਹਾਂਜੀ ਹਾਂਜੀ।
ਠੀਕ ਆ। ਇੱਕ ਲੱਖ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।